ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤਾਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਤੁਸੀਂ ਸਭ ਦੇ ਲੈ ਕੇ ਆ ਚੁੱਕਿਆ ਹਾਂ ਕਲਾਸ 6th SST ਯਾਨੀ ਸਮਾਜਿਕ ਵਿਗਿਆਨ ਦਾ ਬਹੁਤ ਹੀ ਇੰਪੋਰਟੈਂਟ ਸੈਂਪਲ ਪੇਪਰ। ਇਸ ਨੂੰ ਤੁਸੀਂ ਰੀਅਲ ਪੇਪਰ ਵੀ ਕਹਿ ਸਕਦੇ ਹੋ, ਕਿਉਂਕਿ ਹਰ ਇੱਕ ਸਕੂਲ ਵਿੱਚ ਅਲੱਗ-ਅਲੱਗ ਪੇਪਰ ਆ ਰਿਹਾ। ਮੋਸਟ ਚਾਂਸਸ ਨੇ ਕਿ ਇਹ ਸੇਮ ਹੀ ਤੁਹਾਡੇ ਸਕੂਲ ਵਿੱਚ ਪਾ ਦਿੱਤਾ ਜਾਵੇ। ਅੱਛੀ ਤਰ੍ਹਾਂ ਇਸੇ ਤਿਆਰੀ ਕਰ ਲਓ। ਜੇ ਤੁਹਾਡਾ ਪੇਪਰ ਹੋਇਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਪਿਆਰੇ ਬੱਚੇ। ਹੋਰ ਸਬਜੈਕਟ ਦੀ ਵੀਡੀਓ ਸਾਡੇ ਚੈਨਲ ਦੇ ਉੱਤੇ ਪਾ ਦਿੱਤੀਆਂ ਗਈਆਂ ਹਨ, ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ। ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਵੀ ਅੱਛੇ ਮਾਰਕਸ ਹੋਣ, ਤੁਹਾਡੇ ਦੋਸਤਾਂ ਦੇ ਵੀ ਅੱਛੇ ਮਾਰਕਸ ਹੋਣ। ਠੀਕ ਹੈ, ਚਲੋ ਬਾਏ ਬਾਏ।